ਤਹਿਸੀਲ ਬਲਾਚੌਰ ਦੇ ਪਿੰਡ ਗਰਲੋਬੇਟ ਦਾ ਨੌਜਵਾਨ ਰੂਸ ਵਿਖੇ ਵਿਜ਼ਟਰ ਵੀਜ਼ੇ ਤੇ ਗਿਆ, ਲੇਕਿਨ ਨਰੈਣ ਸਿੰਘ ਨੂੰ ਜਬਰੀ ਰੂਸ ਯੂਕਰੇਨ ਜੰਗ ਵਿੱਚ ਧੱਕਿਆ ਜਾ ਰਿਹਾ ਹੈ। ਉਸ ਦੇ ਘਰਦਿਆਂ ਨੂੰ ਜਦੋਂ ਇਸ ਸੰਬੰਧੀ ਪੁੱਛਿਆ ਗਿਆ ਤਾਂ ਨਰੈਣ ਸਿੰਘ ਦੇ ਪਿਤਾ ਨੇ ਦੱਸਿਆ ਕਿ ਪਹਿਲਾਂ ਵੀ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਪੰਦਰਾਂ ਦਿਨ ਲਈ ਨਰੈਣ ਸਿੰਘ ਟੂਰਿਸਟ ਵੀਜ਼ੇ ਤੇ ਗਿਆ ਸੀ। ਇਸ ਵਾਰ ਵੀ ਦੁਬਾਰਾ ਆਪਣੇ ਦੋਸਤਾਂ ਨਾਲ ਗਿਆ ਸੀ, ਲੇਕਿਨ ਸਾਨੂੰ ਅਚਾਨਕ ਫੋਨ ਆਉਂਦਾ ਹੈ ਅਤੇ ਡਰਿਆ ਹੋਇਆ ਸਾਡਾ ਪੁੱਤ ਸਾਨੂੰ ਦੱਸਦਾ ਹੈ ਕਿ ਸਾਨੂੰ ਇੱਥੇ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਧੱਕੇ ਨਾਲ ਫੌਜ ਦੀ ਸਿਖਲਾਈ ਦਿੱਤੀ ਜਾ ਰਹੀ ਹੈ ਅਤੇ ਰੂਸ ਯੂਕਰੇਨ ਜੰਗ ਵਿੱਚ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਉਸ ਦੀ ਇੱਕ ਵੀਡੀਓ ਵੀ ਹੈ ਜਿਸ ਵਿੱਚ ਨਰਾਇਣ ਸਮੇਤ ਸੱਤ ਹੋਰ ਨੌਜਵਾਨ ਮਦਦ ਦੀ ਗੁਹਾਰ ਲਾ ਰਹੇ ਹਨ। ਉਹਨਾਂ ਦੱਸਿਆ ਕਿ ਇਸ ਵੇਲੇ ਉਹ ਯੂਕਰੇਨ ਵਿੱਚ ਹਨ।
ਕਿੰਨੇ ਸਾਲਾਂ ਦਾ ਜੀ?
ਮੈਨੂੰ ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ
ਕਿੰਨੇ ਸਾਲਾਂ ਦਾ ਮੁੰਡਾ ਤੁਹਾਡਾ ਹੈ?
ਇੱਕੀ ਸਾਲ ਦਾ।
ਇੱਕੀ ਸਾਲ ਦਾ।
ਹਾਂਜੀ।
ਇਹ ਕਿੰਨੇ ਚਿਰ ਹੋ ਗਿਆ ਇਹਨੂੰ ਇਹ ਜਿਹੜਾ ਗਿਆ ਸੀਗਾ, ਰਸ਼ੀਆ ਨੂੰ ਗਿਆ ਸੀਗਾ?
ਮਹੀਨਾ ਹੋ ਚੱਲਿਆ ਹੈ।
ਮਹੀਨਾ ਹੋ ਚੱਲਿਆ ਜੀ?
ਹਾਂਜੀ।
ਤੇ ਉੱਥੇ ਜਾ ਕੇ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨੂੰ ਫੌਜ ਵਿੱਚ ਭਰਤੀ ਕਰਤਾ ਜੀ?
ਸਾਨੂੰ ਮਹੀਨੇ ਬਾਅਦ ਫੋਨ ਆਇਆ ਇਹਦਾ ਵੀ ਮੈਸੇਜ ਕੀਤਾ ਵੀ ਮੈਨੂੰ ਮੰਮੀ ਇਹਨਾਂ ਨੇ ਫੜ ਲਿਆ ਤੇ ਮੈਨੂੰ ਅਹ, ਇਹਦੇ ਪਿਓ ਪੁਲਿਸ ਵਿੱਚ ਕਰ ਦਿੱਤਾ, ਉਹਦੇ ਚ ਜੇਲ੍ਹ 'ਚ। ਜੇਲ੍ਹ 'ਚ ਕਰਕੇ ਫਿਰ ਮੈਨੂੰ ਅੱਗੇ ਉੱਥੇ ਲੈ ਚੱਲੇ ਨੇ, ਭਰਤੀ ਕਰ ਦਿੱਤਾ। ਮਤਲਬ ਵੀ ਸਾਨੂੰ ਡਰਾ ਪਾ ਕੇ ਇਹਨਾਂ ਨੇ ਕਰੰਟ ਕਰੰਟ ਲਾ ਕੇ ਸਾਨੂੰ ਡਰਾ ਪਾ ਕੇ ਭਰਤੀ ਕਰ ਦਿੱਤਾ। ਤੇ ਮੰਮੀ ਮੈਨੂੰ ਬਚਾ ਲਓ ਜਿੱਦਾਂ ਵੀ ਹੁੰਦਾ ਪਿਆ।
ਤੇ ਹੁਣ ਲਾਸਟ ਟਾਈਮ ਤੁਹਾਡੇ ਬੇਟੇ ਨਾਲ ਕਦੋਂ ਗੱਲ ਹੋਈ ਤੁਹਾਡੀ?
ਬੇਟੇ ਨਾਲ ਲਾਸਟ ਟਾਈਮ ਦਸ ਬਾਰਾਂ ਦਿਨ ਹੀ ਹੋਈ ਗੱਲ ਹੋਈ।
ਭਾਈ, ਇਹ ਕਿੰਨਾ ਪੜ੍ਹਿਆ ਜੀ ਮੁੰਡਾ ਜੀ?
ਇਹ ਪਲੱਸ ਟੂ ਕੀਤੀ ਜੀ ਇਹਨੇ।
ਕਿੱਥੋਂ, ਬੜਾ?
ਹਾਂਜੀ।
ਇੱਥੇ ਕੀ ਕੰਮ ਕਰਦਾ ਸੀ ਕੁਛ?
ਆਪਣਾ ਘਰੇ ਸੀਗਾ ਜੀ, ਮਾੜਾ ਮੋਟਾ ਕਰਦੇ ਹੀ ਕਰਦੇ ਸੀਗੇ ਜੀ।
ਜੀ।
ਇਹ ਜਿਹੜਾ ਬਾਹਰ ਹੈ, ਪਹਿਲੀ ਵਾਰੀ ਗਿਆ ਕਿ ਅੱਗੇ ਵੀ ਗਿਆ ਸੀ ਉੱਥੇ?
ਅੱਗੇ ਗਿਆ ਸੀ ਘੁੰਮਣ ਲਈ।
ਉਹ ਕਿਹੜੀ ਜਗ੍ਹਾ ਗਿਆ ਸੀ?
ਉੱਥੇ ਹੀ ਗਿਆ ਸੀ ਅੱਗੇ ਵੀ ਬੱਚਿਆਂ ਨਾਲ ਰਲ ਕੇ।
ਇੱਕ ਸਾਨੂੰ ਪਤਾ ਜਿੱਦਾਂ ਹੈਗਾ ਕਿ ਉੱਥੇ ਲੜਾਈ ਲੱਗੀ ਹੈ ਜੀ।
ਹਾਂਜੀ।
ਤਾਂ ਇਹ ਤੁਹਾਡਾ ਬੇਟਾ ਉੱਥੇ ਕੀ ਕਰਨ ਗਿਆ ਸੀਗਾ ਜੀ?
ਉੱਥੇ ਟੂਰਿਸਟ ਵੀਜ਼ੇ ਤੇ ਗਿਆ ਘੁੰਮਣ ਲਈ।
ਏਜੰਟ ਨੇ ਧੋਖਾਧੜੀ ਕੀਤੀ ਹੈ ਤੁਹਾਡੇ ਨਾਲ?
ਨਹੀਂ, ਆਪ ਹੀ ਬੱਚਿਆਂ ਨੇ ਪਤਾ ਨਹੀਂ ਕਿੱਥੋਂ ਏਜੰਟ ਲੱਭਿਆ, ਕਿੱਥੋਂ ਇਹਨਾਂ ਨੇ ਸਲਾਹ ਬਣਾਈ। ਬਸ ਇੰਨੀ ਗੱਲ ਮੈਨੂੰ ਬੋਲੀ, ਮੰਮੀ ਮੈਂ ਘੁੰਮਣ ਲਈ ਜਾਣਾ।
ਪਹਿਲਾਂ ਵੀ ਗਿਆ ਸੀਗਾ ਜੀ, ਪਹਿਲਾਂ ਪੰਦਰਾਂ ਦਿਨ ਦਾ ਵੀਜ਼ਾ ਲੱਗਿਆ ਸੀਗਾ ਜੀ। ਵੀਜ਼ਾ ਲੱਗਿਆ ਤਾਂ ਪੰਦਰਾਂ ਦਿਨ ਵਾਪਸ ਵਾਪਸ ਆ ਗਿਆ। ਤਾਂ ਹੁਣ ਨਿਊ ਈਅਰ ਤੇ ਕਹਿੰਦਾ ਮੈਂ ਘੁੰਮਣ ਜਾਣਾ ਦੁਬਾਰਾ। ਨਿਊ ਈਅਰ ਤੇ ਘੁੰਮਣ ਗਿਆ ਸੀਗਾ ਜੀ ਦੁਬਾਰਾ।
ਤੇ ਹੋਰ ਵੀ ਇੱਥੋਂ ਦੇ ਬੱਚੇ ਸੀ ਤੁਹਾਡੇ ਕੋਈ ਲੋਕਲ ਪਿੰਡ ਦਾ ਜਾਂ ਕੋਈ?
ਦਾ ਨਹੀਂ ਹੈ ਜੀ ਸਾਡੇ ਪਿੰਡ ਦਾ।
ਪਰ ਜਿੱਦਾਂ ਲੜਾਈ ਲੱਗੀ ਵੀ ਆ, ਫਿਰ ਉੱਥੇ ਟੂਰਿਸਟ ਵੀਜ਼ੇ ਤੇ ਜਾਂ ਤਾਂ ਧੋਖੇ 'ਚ ਰੱਖਿਆ, ਏਜੰਟ ਨੇ ਧੋਖੇ 'ਚ ਰੱਖਿਆ।
ਕੋਈ ਟੈਕਸੀ ਵਾਲਾ ਮਿਲਿਆ ਇਹਨਾਂ ਨੂੰ।
ਹਾਂ।
ਉਹਨੇ ਕਿਹਾ ਜੀ ਮੈਂ ਨਾ ਤੁਸੀਂ ਉਹਨੂੰ ਘੁਮਾਉਣ ਲੈ ਗਿਆ ਜੀ, ਕਹਿੰਦਾ ਮੈਂ ਯੂਕਰੇਨ ਘੁਮਾਉਣ ਲੈ ਕੇ ਜਾਊਂਗਾ ਤੁਹਾਨੂੰ।
ਅੱਛਾ।
ਤਾਂ ਜਿੱਥੇ ਲੜਾਈ ਲੱਗੀ ਵੀ ਆ ਉੱਥੇ ਘੁਮਾਉਣ ਲੈ ਗਿਆ। ਉੱਥੇ ਜਾ ਕੇ ਇਹਨਾਂ ਕੋਲ ਪੈਸੇ ਮੰਗੇ, ਕਹਿੰਦਾ ਮੈਨੂੰ ਪੈਸੇ ਦਿਓ, ਮੈਂ ਤੁਹਾਨੂੰ ਗਾਂਹ ਘੁਮਾਊਂਗਾ। ਇਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ। ਉਹਨੇ ਉੱਥੇ ਲਾ ਦਿੱਤਾ ਜੀ। ਉੱਥੇ ਲਾ ਦਿੱਤਾ, ਇਹਨਾਂ ਨੂੰ ਆਰਮੀ ਨੇ, ਉਹ ਪੁਲਿਸ ਨੇ ਚੱਕ ਲਿਆ ਜੀ। ਕਹਿੰਦੇ ਤੁਸੀਂ ਇਲੀਗਲ ਆਏ ਹੋਏ ਆ ਸਾਡੀ ਕੰਟਰੀ 'ਚ।
ਹੂੰ।
ਤਾਂ ਉਹਨਾਂ ਨੇ ਚੱਕ ਕੇ ਇਹਨਾਂ ਕੋਲ ਤਾਂ ਦੋ ਤਿੰਨ ਦਿਨ ਜੇਲ੍ਹ 'ਚ ਰੱਖਿਆ।
ਮੁੜ ਕੇ ਜੀ ਇਹਨਾਂ ਤੋਂ ਆਰਮੀ ਨੂੰ ਹੈਂਡਲ ਕਰਤਾ। ਆਰਮੀ ਨੇ ਕੁੱਟਮਾਰ ਕਰਕੇ ਇਹਨਾਂ ਕੋਲ ਸਾਈਨ ਕਰਾ ਲਈ ਜੀ। ਸਾਈਨ ਕਰਾ ਕੇ ਹੁਣ ਉਹ ਅੱਗੇ ਲੜਾਈ 'ਤੇ ਭੇਜ ਰਿਹਾ ਜੀ। ਪਹਿਲਾਂ ਪੰਦਰਾਂ ਦਿਨ ਟ੍ਰੇਨਿੰਗ ਦਿੱਤੀ ਪਿੱਛੇ ਜੀ, ਮੁੜ ਕੇ ਹੁਣ ਰੈੱਡ ਲਾਈਨ 'ਤੇ ਲੈ ਕੇ ਜਾ ਰਹੇ ਆ ਜੀ।
ਬਸ
ਇਹ ਜਿਹੜਾ ਏਜੰਟ ਹੈ, ਇਹਦਾ ਕੁਝ ਪਤਾ ਤੁਹਾਨੂੰ?
ਬਸ ਸਾਨੂੰ ਇੰਨਾ ਹੀ ਪਤਾ। ਨਹੀਂ ਸੀ।
ਕਿੰਨੇ ਪੈਸੇ ਲਏ ਸੀ ਉਹਨੇ ਏਜੰਟ ਨੇ?
ਏਜੰਟ ਨਾਲ ਏਜੰਟ ਨੇ ਜੀ ਸਾਨੂੰ ਇੱਦਾਂ ਕੁਛ ਨਹੀਂ ਪਤਾ, ਉਹ ਸਾਡੇ ਮੁੰਡੇ ਨੇ ਹੀ ਕੀਤਾ ਵਾ ਜੀ ਉਹ।
ਉਹਨੇ ਹੀ ਕੀਤਾ ਜੋ ਕੀਤਾ, ਬੱਚਿਆਂ ਨਾਲ ਰਲ ਕੇ ਉਹਨਾਂ ਨੇ।
ਕਿੰਨੀ ਟਿਕਟ ਲਾ ਕੇ ਗਿਆ ਸੀਗਾ?
ਇੱਥੋਂ ਕਿੰਨੇ ਪੈਸੇ ਲੱਗੇ ਸੀ?
ਛੇ ਕੁ ਹਜ਼ਾਰ ਰੁਪਇਆ ਲੈ ਕੇ ਗਿਆ ਮੇਰੇ ਕੋਲੋਂ।
ਛੇ ਹਜ਼ਾਰ।
ਹਾਂਜੀ।
ਬਾਕੀ ਪਤਾ
ਜਿਹੜੇ ਬਾਕੀ ਪੈਸੇ ਉਹ ਕਿੱਥੋਂ ਅਰੇਂਜ ਕੀਤੇ ਉਹਨੇ?
ਬਾਕੀ ਉਹ ਬੱਚਿਆਂ ਨਾਲ ਹੀ ਉਹਨੇ ਕੀਤਾ, ਮੈਨੂੰ ਨਹੀਂ ਇੰਨਾ ਪਤਾ ਹੈਗਾ ਵੀ ਕੀ ਕੀਤਾ ਉਹਨੇ, ਕੀ ਨਹੀਂ ਕੀਤਾ।
ਨਹੀਂ ਜੀ, ਪਤਾ ਨਹੀਂ ਜੀ ਕਿੱਥੋਂ ਲਏ ਨੇ ਇੱਦਾਂ ਦੇ।
ਜੇ ਸਾਨੂੰ ਪਤਾ ਹੁੰਦਾ ਮੈਂ ਨਾ ਭੇਜਦੀ ਉੱਥੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਕਹਿੰਦੇ ਵੀ ਸਾਡਾ ਬੱਚਾ ਠੀਕ ਠਾਕ ਘਰ ਆ ਜਾਏ ਬਸ। ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਆਪਣਾ ਬੱਚਾ ਚਾਹੀਦਾ।
ਨਿਊ ਈਅਰ 'ਤੇ ਮੁੰਡੇ ਨਾਲ ਕਿਸੇ ਨਾਲ ਸਲਾਹ ਕਰਕੇ ਘੁੰਮਣ ਗਿਆ ਜੀ।
ਨਵੇਂ ਸਾਲ ਵਾਲੇ ਦਿਨ ਗਿਆ ਸੀ।
ਨਵੇਂ ਸਾਲ ਤੋਂ ਪਹਿਲਾਂ ਗਿਆ ਸੀਗਾ, ਪੰਜ ਚਾਰ ਦਿਨ।
ਆਹੋ, ਤੇ
ਜੀ।
ਪਰ ਇੱਕ ਸੋਚਣੇ ਵਾਲੀ ਗੱਲ ਆ ਕਿ ਛੇ ਹਜ਼ਾਰ ਰੁਪਏ ਤੁਸੀਂ ਸਿਰਫ ਦੱਸ ਰਹੇ ਆ, ਛੇ ਹਜ਼ਾਰ ਦੀ ਤਾਂ ਟਿਕਟ ਹੈ ਨਹੀਂ, ਅੱਸੀ ਪਚਾਸੀ ਹਜ਼ਾਰ ਰੁਪਏ ਦੀ ਰਿਟਰਨ ਟਿਕਟ ਆ।
ਹਾਂਜੀ। ਬਾਕੀ ਉਹਨੇ ਪਤਾ ਨਹੀਂ ਕਿੱਥੋਂ ਮੁੰਡੇ ਨੇ ਗੱਲ ਕੀਤੀ ਉਹਨੇ ਕਿਸੇ ਨਾ ਕਿਸੇ ਮੁੰਡੇ ਨਾਲ ਸਲਾਹ ਕਰਕੇ ਕੀਤਾ।
ਉਹਨੇ ਬੱਚਿਆਂ ਨੇ ਗਾਂਹ ਕੀਤਾ ਉਹਨਾਂ ਨਾਲ। ਹਾਂਜੀ
ਪਰ ਤੁਸੀਂ ਇਹ ਪੁੱਛਿਆ ਨਹੀਂ ਵੀ ਕ- ਕਿਹਨੇ ਪੈਸਿਆਂ ਦਾ ਰੇ-
ਛੇ ਹਜ਼ਾਰ ਦੀ ਤਾਂ ਦਿੱਲੀ ਦੀ ਟਿਕਟ ਹੈ ਨਹੀਂ, ਤਾਂ ਛੇ ਹਜ਼ਾਰ ਰੁਪਇਆ ਤੁਸੀਂ ਲੈ ਕੇ ਗਏ ਆ।
ਹਾਂਜੀ, ਅਸੀਂ ਪੁੱਛਿਆ ਉਹਨੂੰ ਵੀ ਤੁਸੀਂ ਕਿੱਥੇ ਜਾਂਦੇ, ਕਹਿੰਦੇ ਮੰਮੀ ਘੁੰਮਣ ਲਈ।
ਤੁਸੀਂ ਇਹਦਾ ਮਤਲਬ ਅਹ, ਉਸ ਲਈ ਪੁੱਛਗਿੱਛ ਨਹੀਂ ਕੀਤੀ ਕੋਈ ਵੀ?
ਅਸੀਂ ਨਹੀਂ ਪੁੱਛਿਆ, ਅਸੀਂ ਕਿਹਾ ਘੁੰਮਣ ਲਈ ਜਾਂਦਾ ਪਿਆ ਬੱਚਾ, ਕੋਈ ਪਹਿਲਾਂ ਵੀ ਗਿਆ ਸੀ।
ਅਸੀਂ ਨਹੀਂ, ਪਹਿਲਾਂ ਵੀ ਗਿਆ ਜੀ ਅਸੀਂ, ਪਹਿਲਾਂ ਵੀ ਗਿਆ ਸਾਡਾ ਇਹ।
ਪਹਿਲਾਂ ਕਿੰਨੇ ਪੈਸੇ ਲਾ ਕੇ ਗਿਆ ਸੀਗਾ?
ਪਹਿਲਾਂ ਵੀ ਉਹਨੇ ਕਿਸੇ ਮੁੰਡੇ ਨਾਲ ਗੱਲ ਕੀਤੀ ਸੀਗੀ ਜੀ, ਇੱਦਾਂ ਸਾਡੇ ਘਰੋਂ ਨਿਕਲੇ।
ਇ- ਇਸ ਤੋਂ ਇਹ ਸਾਬਤ ਹੁੰਦਾ ਕਿ ਉਹਨੂੰ ਗੁੰਮਰਾਹ ਕਰਕੇ ਲੈ ਗਏ ਆ ਜਾਂ ਗੁੰਮਰਾਹ ਕਰ ਪੈਸਿਆਂ ਤੋਂ ਬਗੈਰ ਤਾਂ ਅੱਜ ਦਾ ਜਿਹੜਾ ਯੁੱਗ ਚੱਲਦਾ ਹੈ,
ਹਾਂਜੀ, ਉਹ ਤਾਂ ਸਾਨੂੰ ਵੀ ਪਤਾ ਨਹੀਂ ਹੁੰਦਾ ਪੈਸਿਆਂ ਤੋਂ ਬਗੈਰ ਕੰਮ ਕੋਈ ਵੀ।
ਛੇ ਹਜ਼ਾਰ ਰੁਪਏ ਦੀ ਕੋਈ ਅੱਜ ਦੀ ਤਰੀਕ 'ਚ ਵੈਲਿਊ ਨਹੀਂ ਹੈਗੀ।
ਨਹੀਂ, ਮੇਰੇ ਕੋਲੋਂ ਤਾਂ ਘਰੋਂ ਛੇ ਹਜ਼ਾਰ ਹੀ ਲੈ ਕੇ ਗਿਆ, ਮੈਂ ਨਹੀਂ ਆਖਾਂ।
ਉੱਥੇ ਖਾਣਾ ਪੀਣਾ ਦੇਖੋ, ਡੇਢ ਮਹੀਨੇ ਦਾ ਵੀਜ਼ਾ ਲੱਗਿਆ ਹੈ, ਡੇਢ ਮਹੀਨੇ ਦੇ ਵਿੱਚ ਉਹ ਰਹਿ ਰਿਹਾ।
ਹੁਣ ਉਹ ਬੱਚੇ ਬਾਰਾਂ ਬੱਚੇ ਆ, ਹੁਣ ਕੀ ਪਤਾ ਕਿੰਨੇ ਪੈਸੇ ਲਾਏ ਆ, ਕਿੰਨੇ ਨਹੀਂ ਲਾਏ ਆ। ਹੁਣ ਨਹੀਂ ਸਾਨੂੰ
ਉਹਨਾਂ ਦੇ ਕੋਈ ਐਡਰੈਸ ਦਾ ਪਤਾ ਤੁਹਾਨੂੰ ਜਿਹੜੇ ਬਾਰਾਂ ਬੱਚੇ ਆ? ਤੁਸੀਂ ਕੋਈ ਰਾਬਤਾ ਵੀ ਨਹੀਂ ਕਾਇਮ ਕੀਤਾ ਵੀ ਕੌਣ ਗ-
ਜਾਂ ਕੋਈ ਫੋਨ ਆਉਂਦਾ ਹੋਵੇ ਜਾਂ ਉਹਨਾਂ ਨੂੰ ਕੁਛ ਨਹੀਂ ਤਾਂ?
ਨਾ ਨਾ ਕੋਈ ਸਾਨੂੰ ਫੋਨ ਨਹੀਂ ਆਉਂਦਾ, ਬਸ ਉਹਨੇ ਮੈਸੇਜ ਕੀਤਾ।
ਫਿਰ ਇਸ ਤੋਂ ਤਾਂ ਇਸ ਤੋਂ ਤਾਂ ਸਿਰਫ ਇੱਕੋ ਜ਼ਾਹਰ ਹੁੰਦਾ ਹੈ ਕਿ ਤੁਹਾਡੇ ਬੱਚੇ ਜਿਹੜੇ ਹੈਗੇ ਆ ਧੋਖੇ ਧੜੀ ਦੇ ਵਿੱਚ ਉਹ ਉੱਥੇ ਪੁੱਜ ਚੁੱਕਾ ਆ।
ਹਾਂਜੀ ਹਾਂਜੀ, ਵੀ ਉਹਨੂੰ
ਠੀਕ ਹੈ ਜੀ,
ਗੁਰਬਾਨ
ਵਾਪਸ ਲਿਆਓ।
ਗੁੰਮਰਾਹ ਕਰਕੇ ਉਹਨਾਂ ਨੂੰ ਉੱਥੇ ਲੈ ਕੇ ਗਏ ਆ ਤੇ ਪੈਸਿਆਂ ਦੀ ਤਾਂ ਕੋਈ ਵੈਲਿਊ ਨਹੀਂ, ਛੇ ਹਜ਼ਾਰ ਦੀ ਤਾਂ ਕੋਈ ਵੈਲਿਊ ਨਹੀਂ ਹੈਗੀ।
ਹਾਂਜੀ। ਹਾਂਜੀ, ਪੈਸਿਆਂ ਦੀ ਕੋਈ
ਜਿਹੜਾ ਉਹ ਏਜੰਟ ਆ, ਉਹਦੇ ਬਾਰੇ ਤੁਹਾਨੂੰ ਕੋਈ ਹੈ ਮਾੜਾ ਮੋਟਾ ਪਤਾ ਕੌਣ ਹੈ?
ਨਹੀਂ, ਕੁਛ ਨਹੀਂ ਪਤਾ ਸਾਨੂੰ।
ਕੁਛ ਨਹੀਂ ਪਤਾ ਉਹਦੇ ਬਾਰੇ।
ਅੱਛਾ, ਹੁਣ ਲਾਸਟ ਕਦੋਂ ਦਾ ਫੋਨ ਆਇਆ ਤੁਹਾਡੇ ਬੇਟੇ ਦਾ?
ਲਾਸਟ ਜੀ।
ਇਹ ਮੇਰੇ ਖਿਆਲ ਅੱਜ ਕੀ ਸ਼ਨੀਵਾਰ ਹੈ, ਅੱਜ ਅੱਠ ਕੁ ਦਿਨ ਹੋਇਆ, ਅੱਠ ਨੌ ਦਿਨ ਬਸ।
ਤੇ ਕੀ ਕਿਹਾ ਉਹਨੇ ਤੁਹਾਡੇ ਨਾਲ, ਕੀ ਗੱਲਬਾਤ ਹੋਈ?
ਉਹ ਹੀ ਕਹਿੰਦਾ ਮੰਮੀ ਮੈਨੂੰ ਬਚਾ ਲਓ ਬਸ, ਹੋਰ ਕੁਛ ਨਹੀਂ ਕਹਿੰਦਾ।
ਵੀਡੀਓ ਕਾਲ ਹੋਈ ਤੁਸੀਂ?
ਨਹੀਂ, ਦੂਜੇ ਮੈਸੇਜ 'ਚ ਹੀ ਬਸ ਕੀਤਾ।
ਨਹੀਂ ਜੀ, ਦੂਆ ਮੋਹ
ਮੈਸੇਜ ਵਿੱਚ ਆਇਆ।
ਹਾਂ।
ਨਹੀਂ।